ਹਾਂਜੀ ਵੀਰ ਜੀ, ਜੋ ਇਹ ਕਿਸਾਨ ਜਥੇਬੰਦੀ ਹੈਗੀ ਹੈ, ਇਹ ਵੀਰੇ ਆਪਣੇ ਜੋ ਮਨਜੀਤ ਸਿੰਘ ਹੈਗੇ ਨੇ ਫਾਜ਼ਿਲਕਾ ਦੇ ਪ੍ਰਧਾਨ, ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ। ਜੋ ਜਥੇਬੰਦੀ ਨਾਲ ਜੁੜੇ ਹੋਏ ਸੀ, ਉਹਨਾਂ ਨੇ ਜੋ ਕਿਸਾਨਾਂ ਦੇ ਨੁਕਸਾਨ ਹੋਏ ਨੇ, ਜਿਵੇਂ ਸਾਡਾ ਕਿੱਲਾ ਡੇਢ ਰੇਤਾ ਚੜ੍ਹ ਗਿਆ ਸੀ, ਇਹਨਾਂ ਨੇ ਸਫਾਈ ਕਰ ਦਿੱਤੀ ਹੈ। ਔਰ ਇਹ ਬਾਈ ਦਾ ਵੀ ਖੇਤ ਸੀ, ਇਹਨਾਂ ਦੇ ਖੱਡੇ ਪੈ ਗਏ ਸੀ, ਇਹਨਾਂ ਦੇ ਖੱਡੇ ਪੂਰ ਦਿੱਤੇ ਸੀ। ਸਾਨੂੰ ਇਸੇ ਤਰ੍ਹਾਂ ਐਸੇ ਹੀ ਇਹਨਾਂ ਨਾਲ ਮਤਲਬ ਜੁੜਾਂਗੇ ਤੇ ਨਾਲ ਹੀ ਜਿਵੇਂ ਇਹ ਮਤਲਬ ਕਰ ਰਹੇ ਨੇ ਸੇਵਾ, ਇਸੇ ਤਰ੍ਹਾਂ ਵੀ ਹਰ ਕੋਈ ਸਹਾਇਤਾ ਇਹਨਾਂ ਦੀ ਵੀ ਕਰੇ ਔਰ ਇਹਨਾਂ ਨਾਲ ਜੁੜਨ।
ਤੁਸੀਂ ਕੰਮ ਕੀ ਕਰਦੇ ਹੋ?
ਹਾਂਜੀ, ਗ੍ਰੰਥੀ ਸਿੰਘ ਹੈ ਜੀ। ਹਾਂਜੀ, ਹਾਂਜੀ।
ਅਸੀਂ ਇੱਥੇ ਅੱਜ ਛੇਵੇਂ ਦਿਨ ਚ ਹੋ ਗਏ, ਕੱਲ੍ਹ ਦਾ ਦਿਨ ਅਸੀਂ ਇੱਥੇ ਹੋਰ ਲਾਉਣਾ। ਕੱਲ੍ਹ ਨੂੰ ਜਿਹੜਾ ਕਰਾਹਾਂ ਨਾਲ ਕੋਈ ਸਾਫ਼ ਕਰਨ ਵਾਲਾ ਹੈ, ਥੋੜ੍ਹਾ ਮੋਟਾ ਕੋਈ ਖੱਡਾ ਹੈ, ਉਹ ਲਗਭਗ ਸਾਰੇ ਭਰੇ ਜਾਣਗੇ। ਅੱਜ ਵੀ ਸਾਡੇ ਟਰੈਕਟਰ ਵੀ ਇੱਕ ਥਾਂ ਨਹੀਂ ਕੰਮ ਮਿਲਿਆ, ਫਿਰ ਦੂਜੇ ਥਾਂ ਜਾ ਵੜੇ, ਦੂਜੇ ਥਾਂ ਨਹੀਂ ਮਿਲਿਆ, ਤੀਜੇ ਥਾਂ ਜਾ ਵੜੇ। ਯਾਨੀ ਐਂ ਗੇੜ ਗੂੜ ਤਾਂ ਵਧਿਆ, ਪਰ ਜੇ ਇੱਕੇ ਥਾਂ ਕੰਮ ਵੱਧ ਹੁੰਦਾ ਜਾਂ ਪਹਿਲਾਂ ਸਾਡੇ ਕੋਲ ਸਾਰੀ ਜਾਣਕਾਰੀ ਆਈ ਹੁੰਦੀ, ਫਿਰ ਇਹਦੋਂ ਅੱਜ ਹੋਰ ਵੀ ਕੰਮ ਵੱਧ ਹੋ ਜਾਣਾ ਸੀਗਾ। ਕੱਲ੍ਹ ਦਾ ਦਿਨ ਤੱਕ ਸਾਨੂੰ ਤੱਕਰ ਤੇ ਊਂ ਇੱਥੇ ਜਿਹੜਾ ਕੰਮ ਹੈ ਕਈਆਂ ਮਹੀਨਿਆਂ ਦਾ ਹੀ ਹੈ। ਬਹੁਤ ਸਾਰੇ ਜਿਹੜੇ ਖੇਤ ਹੈ ਜਿੱਥੇ ਬਰੇਤੀ ਉਹ ਚੱਕ ਕੇ ਉਹਨੂੰ ਕਿਸਾਨਾਂ ਨੂੰ ਪਤਾ ਨਹੀਂ ਕੁਛ ਕਿੰਨਾ ਦੇ ਰਿਹਾ, ਕਿੰਨਾ ਨਾ ਦੇ ਰਿਹਾ ਹੈ। ਉਹ ਜਾਣੀ 4-4 ਫੁੱਟ ਵੀ ਰੇਤਾ ਖੜ੍ਹਾ ਹੈ। ਜਦੋਂ ਉੱਥੋਂ ਚੰਗਾ ਚੱਕਿਆ ਜਾਂਦਾ, ਜਿਹੜਾ ਥੱਲੇ ਰਲਿਆ ਮਿਲਿਆ ਹੈਗਾ, ਉਹ ਫੁੱਟ ਫੁੱਟ ਤਾਂ ਉਹ ਫੇਰ ਵੀ ਰਹਿ ਜਾਂਦਾ ਹੈ। ਇਸ ਕਿਸਮ ਦੀ ਹਾਲਤ ਹੈ। ਉਹ ਕੰਮ ਰਹਿ ਗਿਆ ਜਿਹੜਾ ਮਸ਼ੀਨਾਂ ਨੇ ਭਰਨਾ, ਟਰਾਲੀਆਂ ਨੇ ਚੱਕਣਾ। ਪੱਧਰ ਵਾਲਾ ਜਿਹੜਾ ਕੰਮ ਹੈਗਾ, ਕੱਲ੍ਹ ਨੂੰ ਅਸੀਂ ਸਾਰਾ ਕਰ ਦਿਆਂਗੇ। ਜਿਹੜਾ ਰਹਿ ਜਾਣਾ ਹੈ, ਜਿਹੜੀ ਇੱਥੇ ਆਹ BSF ਵੀ ਬੈਠੀ ਹੈ, ਉਹ ਡਿੱਕੇ ਡਾਹੇ ਆ ਉਹਨਾਂ ਨੇ, ਉਹਦੇ ਕਰਕੇ ਇੱਕ ਕਿਸਾਨ ਦਾ 1.5 ਕਿੱਲਾ ਰਹਿ ਗਿਆ, ਹਾਲਾਂਕਿ ਉਹ ਤਾਰ ਤੋਰੇ ਹੈ। ਉਹਦੇ ਨਾਲ 1.5 ਕਿੱਲਾ ਚੱਕ ਕੇ ਗਾਹਾਂ ਵਾਲੇ ਦਾ ਜਿਹਦੇ ਖੱਡਾ ਪਿਆ ਹੋਇਆ ਸੀਗਾ, ਟੋਆ ਪਿਆ ਹੋਇਆ ਸੀ, ਉਹਦਾ 1.5 ਕਿੱਲਾ ਭਰ ਜਾਣਾ ਸੀ। ਯਾਨੀ ਦੀ 3 ਕਿੱਲਿਆਂ 'ਚ ਕਣਕ ਹੋਰ ਬੀਜੀ ਜਾਣੀ ਸੀ। ਉਹ ਇੱਥੋਂ ਦੀ ਜਿਹੜੀ BSF ਹੈਗੀ ਹੈ, ਜਿਨ੍ਹਾਂ ਦੀ ਡਿਊਟੀ ਹੈਗੀ ਹੈ, ਉਹਨਾਂ ਨੇ ਰਖਾਤਾ। ਉਹਨਾਂ ਦਾ ਕੱਲ੍ਹ ਦਾ ਸਾਨੂੰ ਸੁਨੇਹਾ ਮਿਲੀ ਜਾਂਦਾ ਇੱਥੇ ਵੀ ਸਾਡੀ ਵੀ ਕੋਈ ਥੋੜ੍ਹੀ ਜਿਹੀ ਹੈਗੀ ਕਰਨ ਵਾਲੀ। ਪਰਸੋਂ ਮੈਨੂੰ ਵੀ ਮਿਲੇ ਆ ਉਹ ਵੀ ਸਾਡੀ ਵੀ ਥੋੜ੍ਹੀ ਜਿਹੀ ਕਰਨ ਵਾਲੀ ਹੈਗੀ ਹੈ, ਮੈਂ ਥੋੜ੍ਹੀ ਕਰ ਦਿਆਂਗੇ। ਪਹਿਲਾਂ ਅਸੀਂ ਉਹ ਟਿੱਬਾ ਚੱਕਣਾ ਚਾਹੁੰਦੇ ਜਿਹੜਾ ਮਤਲਬ 1.5 ਕਿੱਲਾ ਹੈ। ਤੁਹਾਨੂੰ ਉਹਦੀ ਆਗਿਆ ਵੀ ਦੇ ਦਿਓ, ਤੁਹਾਡਾ ਵੀ ਕਰ ਦਿੰਦੇ। ਜੇ ਤੁਸੀਂ ਕਹਿੰਦੇ ਵੀ ਸਾਡਾ ਤਾਂ ਕਰ ਦਿਓ, ਉਹ ਤਾਂ ਆਗਿਆ ਮਿਲ ਗਈ ਸਾਨੂੰ BSF ਦਾ ਕੰਮ ਕਰਨਾ, ਉਹਦਾ ਕੋਈ ਕਿੰਨਾ ਕੁ ਥਾਂ ਕਿਸੇ ਉਹਦਾ ਉਹ ਥੋੜ੍ਹਾ ਬਹੁਤਾ ਵੀ ਉਦੋਂ ਤਾਂ ਤੁਹਾਨੂੰ ਆਗਿਆ, ਆ ਜਾਓ ਟਰੈਕਟਰ ਸਾਡਾ ਸਾਫ਼ ਕਰ ਦਿਓ। ਜਦੋਂ ਅਸੀਂ ਕਿਸਾਨਾਂ ਦੀ ਤਾਰ ਤੋਰੇ ਕਰਦੇ ਹਾਂ, ਉਦੋਂ ਸਾਨੂੰ ਕੋਈ ਆਗਿਆ ਨਹੀਂ ਹੈਗੀ, ਯਾਨੀ ਉਹਦੀ ਸਾਨੂੰ ਆਗਿਆ ਹਜੇ ਤੱਕ ਨਹੀਂ ਮਿਲੀ ਹੈਗੀ। ਇਹ ਇਸ ਕਿਸਮ ਦੀਆਂ ਦਿੱਕਤਾਂ ਸਰਕਾਰ ਨੇ ਡਾਹੀਆਂ ਹੈਗੀਆਂ। ਉਹ ਸਰਕਾਰ ਨੇ, ਇਹਨਾਂ ਨੂੰ ਪੁੱਛ ਲਓ ਭਰਾਵਾਂ ਨੂੰ, ਇਹਨਾਂ ਦੀ ਕਿੰਨੀ ਕੁ ਬਾਂਹ ਫੜੀ ਹੈ, ਕਿੰਨੇ ਕੁ ਇਹਨਾਂ ਨੂੰ 20-20 ਹਜ਼ਾਰ ਦੇਤਾ, ਇਹਨਾਂ ਦੇ ਘਰ ਘੁਰ ਪਵਾ ਤੇ, ਇਹਨਾਂ ਦੇ ਕੋਈ ਪਸ਼ੂ ਪਸ਼ੂਆਂ ਦਾ ਨੁਕਸਾਨ ਹੋਇਆ, ਕੁਛ ਹੋਇਆ, ਕਿੰਨਾ ਕੁ ਇਹਨਾਂ ਨੂੰ ਕੁਛ ਦੇਤਾ, ਇਹ ਇਹਨਾਂ ਨੂੰ ਭਰਾ ਦੱਸ ਦੇਣਗੇ। ਅਸੀਂ ਲੋਕਾਂ ਕੋਲੇ ਝੋਲੀ ਅੱਡੀ ਹੈ, ਆਹ ਛੋਟਾ ਚੱਲਦਾ ਹੀ ਹੈ, ਝੋਲੀ ਭਰੀ ਹੈ। ਉਹ ਅਸੀਂ ਉਹਦਾ ਪੂਰਾ ਹਿਸਾਬ ਕਿਤਾਬ ਆ ਜਿਹੜਾ, ਉਹ ਪੂਰੇ ਸੋਸ਼ਲ ਮੀਡੀਆ ਤੇ ਚੜ੍ਹਾਵਾਂਗੇ। ਇਸ ਤੋਂ ਬਾਅਦ ਕੁਝ ਦਿਨ ਸੰਨ੍ਹ ਪਾਉਣ ਤੋਂ ਬਾਅਦ, ਕਿਉਂਕਿ ਅਸੀਂ ਇੱਥੋਂ 31 ਨੂੰ ਜਾ ਰਹੇ ਹਾਂ ਤੜਕੇ, ਕੁਝ ਦਿਨ ਦਾ ਸੰਨ੍ਹਾਂ ਤੋਂ ਬਾਅਦ 1 ਨੂੰ ਅਸੀਂ ਗਦਰੀ ਬਾਬੇ ਦਾ ਮੇਲਾ ਹੈ, ਜਲੰਧਰ ਵੀ ਜਾਣਾ ਹੈ। ਉਸ ਤੋਂ ਬਾਅਦ ਕੁਝ ਦਿਨਾਂ ਦੀ ਸੰਨ੍ਹ 'ਚ ਸਾਡੇ ਕੋਲੇ ਬੀ ਹੈ, ਚਾਹੁੰਦੇ ਹਾਂ ਅਸੀਂ ਕਿ ਬੀ ਵੀ ਸਾਰਿਆਂ ਤੱਕ ਪਹੁੰਚਦਾ ਕਰ ਸਕੀਏ। ਉਹ ਸਾਡੀ ਵਿਉਂਤ ਹੈ। ਉਹ ਜਿੱਦੇ ਅਸੀਂ ਆਉਣਾ ਹੋਊ, ਇਹਨਾਂ ਭਰਾਵਾਂ ਨਾਲ ਜਿਹੜੇ ਸਾਡੇ ਇਹਦੇ ਲਈ ਸਾਥੀ ਹੈ, ਆਪਣੇ ਫਾਜ਼ਿਲਕੇ ਵਾਲੇ ਗੁਰਭੇਜ ਹੈਗੇ ਆ, ਦੂਜੇ ਇਹਨਾਂ ਦੇ ਨਾਲ ਸਾਥੀ ਹੈਗੇ ਆ, ਇਹਨਾਂ ਨਾਲ ਸੰਪਰਕ ਕਰਕੇ ਉਹ ਅਸੀਂ ਬੀ ਵੰਡਣਾ ਹੈ। ਬੀ ਸਾਡੇ ਕੋਲੇ ਲਗਭਗ 2000 ਗੱਟਾ ਪਿਆ ਹੈ। ਸਾਡੀ ਕੋਸ਼ਿਸ਼ ਹੈ ਵੀ ਜੇ ਅਸੀਂ 1000 1500 ਗੱਟਾ ਹੋਰ ਕਰ ਲਾਂਗੇ, ਫਿਰ ਲਗਭਗ ਸਾਨੂੰ ਐਂ ਲੱਗਦਾ ਵੀ ਇੰਨਾ ਕੁ ਜ਼ਮੀਨ ਦਾ ਇੱਧਰ ਜਿਹੜੇ ਪਿੰਡ ਡੁੱਬੇ ਹੈ, ਉਹਨਾਂ ਦਾ ਸ਼ਾਇਦ ਰਕਬਾ ਇੰਨਾ ਕੁ ਬਣਦਾ ਹੋਵੇ। ਫਿਰ ਅਸੀਂ ਯਾਨੀ 6-7 ਕਿੱਲਿਆਂ ਤੱਕ ਜਾ ਵੜਦੇ ਹਾਂ। ਉਦੋਂ ਜਿਹੜੇ ਕੋਈ ਗਾਹਾਂ 20, 30, 30 ਕਿੱਲਿਆਂ ਵਾਲੇ ਉਹ ਟਾਵੇਂ ਕਰ ਹੈਗੇ ਆ। ਤੇ ਉਹਨਾਂ ਦੀ ਹਾਲਤ ਵੀ ਹੁੰਦੀ ਹੈ ਵੀ ਭਾਈ ਜਿਹਦੇ ਕੋਲ ਇੰਨੀ ਜ਼ਮੀਨ ਆ, ਉਹ ਤਾਂ ਆਪਦੀ ਵਾਹ ਬੀਜ ਵੀ ਸਕਦਾ ਹੈ, ਰੇਤਾ ਮਿੱਟੀ ਵਾਲਾ ਵੀ ਕੰਮ ਕਰ ਸਕਦਾ ਹੈ। ਪਰ ਜਦੋਂ ਇੱਥੇ ਅਸੀਂ ਆਏ ਹਾਂ, ਅਸੀਂ ਕੋਈ ਪਾਰਟੀ ਨਹੀਂ ਦੇਖੀ, ਅਸੀਂ ਕੋਈ ਧਰਮ ਨਹੀਂ ਦੇਖਿਆ, ਅਸੀਂ ਕੋਈ ਜਾਤ ਨਹੀਂ ਦੇਖਿਆ। ਜਿਹਦਾ ਵੀ ਕੰਮ ਕੋਈ ਕਰਨ ਵਾਲਾ ਸੀਗਾ, ਉਹਦਾ ਕੀਤਾ ਹੈ। ਚਾਹੇ ਉਹ ਤਕੜਾ ਸੀ, ਚਾਹੇ ਉਹ ਕਮਜ਼ੋਰ ਸੀ, ਯਾਨੀ ਜੋ ਉਗਰਾਹਾਂ ਵਾਲਾ ਕੰਮ ਸੀਗਾ, ਉਹ ਅਸੀਂ ਲਗਭਗ ਕੱਲ੍ਹ ਤੱਕ ਕੰਪਲੀਟ ਕਰ ਦਿਆਂਗੇ।
ਧੰਨਵਾਦ ਜੀ। ਅਸੀਂ ਪਿੰਡ ਨੂਰ ਸ਼ਾਹ ਦੇ ਗ੍ਰੰਥੀ ਸਿੰਘ ਨੇ ਭਾਈ ਸਤਪਾਲ ਸਿੰਘ ਜੀ।
ਹਾਂਜੀ, ਹਾਂਜੀ।
ਅਸੀਂ ਇਹਨਾਂ ਨੂੰ ਪੁੱਛਣਾ ਚਾਹਾਂਗੇ, ਸਰਕਾਰ ਵੱਲੋਂ ਇੱਧਰ ਲੋਕਾਂ ਦੀ ਕਿੰਨੀ ਕੁ ਬਾਂਹ ਫੜੀ ਗਈ?
ਦੇਖੋ, ਉਹ ਕਹਿ ਰਹੇ ਸੀ ਵੀ 20,000 ਰੁਪਏ ਕਿੱਲੇ ਦਾ ਮੁਆਵਜ਼ਾ ਦੇਵਾਂਗੇ, ਅਜੇ ਆਇਆ ਨਹੀਂ। ਬਾਕੀ ਹੁਣ ਪਤਾ ਨਹੀਂ ਕਦੋਂ ਤੱਕ ਆਏਗਾ। ਹਾਂਜੀ, ਹਾਂਜੀ।
ਇਸ ਤੋਂ ਇਲਾਵਾ ਹੋਰ ਕੋਈ ਸਹੂਲਤ ਸਰਕਾਰ ਨੇ ਦਿੱਤੀ ਹੋਵੇ?
ਅਜੇ ਤਾਂ ਨਹੀਂ ਦਿੱਤੀ ਜੀ।
ਠੀਕ ਹੈ, ਧੰਨਵਾਦ ਜੀ।